ਰਘਬੀਰ ਸਿੰਘ ਬੈਣੀਵਾਲ ਸਰ।
ਪਟੀਸ਼ਨ ਪਾਈ ਗਈ ਹੈ, ਕੀ ਫੈਕਟਸ ਨੇ ਸਾਰਾ ਜਿਹੜਾ ਦੱਸਿਓ ਡਿਟੇਲ 'ਚ।
ਇਹਦੇ ਵਿੱਚ ਅ, ਸਰ ਮ- ਮਾਨਯੋਗ ਮਾਨਸਾ ਕੋਰਟ ਦੇ ਵਿੱਚ ਮੈਡਮ ਸ਼ਾਹੀਨ ਜੱਜ ਦੇ ਕੇਸ ਚੱਲਦਾ ਹੈਗਾ ਸਟੇਟ ਵਰਸਸ ਮਨਪ੍ਰੀਤ ਭਾਊ ਦੇ ਨਾਮ ਤੇ। ਉਹਦੇ ਵਿੱਚ ਚਾਰਜ ਦੀ ਸਟੇਜ ਤੇ ਚੱਲ ਰਿਹਾ ਸਰ, ਚਾਰਜ ਤੇ ਬਹਿਸ ਚੱਲ ਰਹੀ। ਉਹਦੇ ਵਿੱਚ ਅਸੀਂ ਲੋਰੈਂਸ ਬਿਸ਼- ਅ, ਲੋਰੈਂਸ ਬਿਸ਼ਨੋਈ ਨੂੰ ਡਿਸਚਾਰਜ ਕਰਨ ਦੀ ਸਰ ਐਪਲੀਕੇਸ਼ਨ ਫਾਈਲ ਕੀਤੀ ਹੋਈ ਹੈ ਜੀ।
ਅ, ਕੀ ਕੁਝ ਹੈਗਾ ਉਸ ਪਟੀਸ਼ਨ ਦੇ ਵਿੱਚ ਤੇ ਕਿਉਂ ਇਹ ਗੱਲਾਂ, ਮਤਲਬ ਯੂ ਟਰਨ ਕਿਸ ਤਰੀਕੇ ਨਾਲ ਆਇਆ?
ਨਹੀਂ ਸਰ, ਇਹਦੇ ਵਿੱਚ ਅਸੀਂ ਅ, ਲੋਰੈਂਸ ਦੇ ਖਿਲਾਫ ਕੋਈ ਵੀ ਡਾਇਰੈਕਟ ਐਵੀਡੈਂਸ ਨਹੀਂ। ਅ, ਉਹ ਜਦੋਂ ਮਰਡਰ ਹੋਇਆ ਉਦੋਂ ਵੀ ਉਹ ਜੁਡੀਸ਼ੀਅਲ ਕਸਟਡੀ 'ਚ ਸੀ ਤੇ ਬਾਕੀ ਜਿਹੜੇ ਹੋਰ ਬਾਕੀ ਇਹਦੇ ਕੋ ਅਕਿਊਜ਼ਡ ਨੇ ਇਸ ਕੇਸ ਦੇ ਵਿੱਚ, ਉਹਨਾਂ ਦੀ ਕੋਈ ਆਪਣਾ ਡਾਇਰੈਕਟ ਕਿਤੇ ਮੁਲਾਕਾਤ ਜਾਂ ਕਦੇ ਵੀ ਕੋਈ ਮੀਟਿੰਗ ਆਫ ਮਾਈਂਡਸ ਇਕੱਠਿਆਂ ਦੀ ਕਿਤੇ ਕੋਈ ਨਹੀਂ ਪ੍ਰੂਵ ਹੁੰਦਾ। ਇਸ ਕਰਕੇ ਅਸੀਂ ਇਹ ਐਪਲੀਕੇਸ਼ਨ ਫਾਈਲ ਕੀਤੀ ਹੈ।
ਸੋਸ਼ਲ ਮੀਡੀਆ ਤੇ ਹਵਾਲਾ ਦਿੱਤਾ ਗਿਆ ਸੀ, ਸਾਰੇ ਇੰਟਰਵਿਊਜ਼ ਦੇ ਵਿੱਚ ਵੀ ਕਿਹਾ ਗਿਆ ਸੀ ਵੀ ਲੋਰੈਂਸ ਨੇ ਇਹ ਸਭ ਕੁਝ ਕਰਾਇਆ, ਫਿਰ ਕਿਉਂ ਹੁਣ ਬਚਾਅ ਕੀਤਾ ਜਾ ਰਿਹਾ?
ਨਹੀਂ ਸਰ, ਦੇਖੋ, ਸੋਸ਼ਲ ਮੀਡੀਆ ਕੋਲੇ ਤਾਂ ਕੋਈ ਫੈਸਲਾ ਕਰਨ ਦਾ ਅਧਿਕਾਰ ਨਹੀਂ, ਫੈਸਲਾ ਤਾਂ ਅਦਾਲਤਾਂ ਨੇ ਕਰਨਾ ਜੀ। ਜਦੋਂ ਕਿਸੇ ਵੀ ਇਨਸਾਨ ਨੂੰ ਕੋਈ ਲੱਗਦਾ ਹੈਗਾ ਵੀ ਮੈਨੂੰ ਅਦਾਲਤ 'ਚ ਜਾਣਾ ਚਾਹੀਦਾ ਹੈ, ਤਾਂ ਉਹ ਅਦਾਲਤ 'ਚ ਅਪੀਅਰ ਹੁੰਦਾ ਹੈ।
ਕਦੋਂ ਤਰੀਕ ਹੈ ਤੇ ਕੀ ਅ, ਮੰਗਿਆ ਗਿਆ ਇੱਥੋਂ?
ਇਹਦੇ ਵਿੱਚ ਸਰ ਪੰਜ ਜਨਵਰੀ ਦੋ ਹਜ਼ਾਰ ਚੌਵੀ ਅੱਗੇ ਤਰੀਕ ਤੈਅ ਹੋਈ ਹੈਗੀ। ਉਹ ਤੇ ਸਾਡੀ ਐਪਲੀਕੇਸ਼ਨ ਤੇ ਮਦਈ ਧਿਰ ਨੇ ਤੇ ਸਰਕਾਰ ਨੇ ਰਿਪਲਾਈ ਦੇਣਾ ਹੈ।
ਜੇਲ੍ਹਾਂ ਦੇ ਵਿੱਚ ਪਲਾਨਿੰਗ ਸਾਹਮਣੇ ਜਿਹੜੇ ਬਿਆਨ ਵੀ ਹੋਏ ਨੇ, ਪੁਲਿਸ ਰਿਮਾਂਡ ਦੇ ਦੌਰਾਨ ਵੀ ਪੁੱਛਗਿੱਛ 'ਚ ਦੱਸਿਆ ਗਿਆ ਵੀ ਜੇਲ੍ਹਾਂ ਦੇ ਵਿੱਚ ਪਲਾਨਿੰਗ ਹੋਈ ਹੈ, ਤਾਂ ਫਿਰ ਕਿਸ ਤਰੀਕੇ ਨਾਲ ਝੁਠਲਾਇਆ ਜਾਊ ਉਹਨਾਂ ਗੱਲਾਂ ਨੂੰ?
ਜੇਲ੍ਹ ਦੇ ਵਿੱਚ ਸਰ, ਜਦੋਂ ਇਹ ਜਿਸ ਟਾਈਮ ਇਹ ਤਿਹਾੜ ਜੇਲ੍ਹ ਦੇ ਵਿੱਚ ਜਿਹੜੀ ਬੈਰਕ ਦੇ ਵਿੱਚ ਸੀ, ਉੱਥੇ ਹੋਰ ਕੋਈ ਵੀ ਪੱਚੀ ਜਣਿਆਂ ਚੋਂ ਕੋਈ ਵੀ ਹੋਰ ਦੋਸ਼ੀ ਇਹਦੇ ਨਾਲ ਕਿ- ਹੈ ਨਹੀਂ ਸੀ। ਇਹ ਤੇ ਜਗਦੀਪ ਅ, ਭਗਵਾਨਪੁਰੀਆ ਦੋਨੋਂ ਸੀ ਤਿਹਾੜ ਜੇਲ੍ਹ ਦੇ ਵਿੱਚ। ਉਹ ਅਲੱਗ ਬੈਰਕ 'ਚ ਸੀ, ਇਹ ਅਲੱਗ ਬੈਰਕ 'ਚ ਸੀ, ਕੋਈ ਇਹਦੇ ਨਾਲ ਨਹੀਂਗਾ ਜੀ। ਪਲੈਨਿੰਗ ਦਾ ਉਹੀ ਅਸੀਂ ਇਸੇ ਕਰਕੇ ਅਸੀਂ ਆਪਣਾ ਪੱਖ ਰੱਖਿਆ ਹੈਗਾ ਵੀ ਕੋਈ ਪਲੈਨਿੰਗ ਦਾ ਪ੍ਰੂਫ ਹੈ ਨਹੀਂਗਾ।
ਸੋਸ਼ਲ ਮੀਡੀਆ ਇਹ ਮਤਲਬ ਜੇ ਸਿੱਧੂ ਦੇ ਪਿਤਾ ਦੀ ਗੱਲ ਦੱਸੀ ਜਾਵੇ ਤਾਂ ਇਹ ਵੀ ਸਾਹਮਣੇ ਆ ਰਿਹਾ ਵੀ ਡਰ ਹੁਣ ਅ, ਸਤਾਉਣ ਲੱਗ ਗਿਆ ਕਿਤੇ ਨਾ ਕਿਤੇ।
ਚਲੋ, ਜੇ ਕੋਈ ਬੰਦਾ ਜੀ ਅਦਾਲਤ 'ਚ ਜਾਂਦਾ, ਉਹ ਡਰਪੋਕ ਤਾਂ ਨਹੀਂ ਹੁੰਦਾ। ਹਰ ਬੰਦੇ ਨੂੰ ਆਪਣਾ ਪੱਖ ਰੱਖਣ ਦਾ ਅਧਿਕਾਰ ਹੈਗਾ।